ਪੰਜਾਬ ਦੀ ਨੌਜਵਾਨ ਪੀੜ੍ਹੀ ਦਿਨੋ ਦਿਨ ਨਸ਼ੇ ਦੀ ਪੂਰਤੀ ਕਰਨ ਦੇ ਲਈ ਚੋਰੀਆਂ ਵਿੱਚ ਗਰਕ ਹੁੰਦੀ ਜਾ ਰਹੀ ਹੈ। ਤਾਜ਼ਾ ਮਾਮਲਾ ਨਾਭਾ ਤੋਂ ਸਾਹਮਣੇ ਆਇਆ ਹੈ, ਜਿੱਥੇ ਨਾਭਾ ਦੇ ਰਿਪੁਦਮਨ ਕਾਲਜ ਗਰਾਊਂਡ ਦੇ ਬਾਹਰ ਦੋ ਨੌਜਵਾਨ ਨਸ਼ੇ ਵਿੱਚ ਧੁੱਤ ਹੋ ਕੇ ਗਰਾਊਂਡ ਵਿੱਚ ਖੇਡਣ ਆਏ ਨੌਜਵਾਨਾਂ ਦੇ ਦੋ ਪਹੀਆ ਵਾਹਨ ਨੂੰ ਚਾਬੀ ਲਗਾ ਰਹੇ ਸਨ, ਤਾਂ ਮੌਕੇ ਤੇ ਕੁਝ ਨੌਜਵਾਨਾਂ ਦੇ ਵੱਲੋਂ ਉਹਨਾਂ ਨੂੰ ਮੌਕੇ ਤੇ ਹੀ ਦਬੋਚ ਲਿਆ ਗਿਆ ਤੇ ਜਦੋਂ ਉਹ ਆਪਣੀ ਮੋਟਰਸਾਈਕਲ ਤੇ ਸਵਾਰ ਹੋ ਕੇ ਐਕਟਿਵਾ ਸਕੂਟਰੀ ਲੈ ਕੇ ਭੱਜਣ ਲੱਗੇ ਤਾਂ ਮੌਕੇ ਤੇ ਹੀ ਨੌਜਵਾਨਾਂ ਦੇ ਵੱਲੋਂ ਉਹਨਾਂ ਦੀ ਛਿੱਤਰ ਪਰੇਡ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਇਸ ਮੌਕੇ ਤੇ ਚੋਰੀ ਕਰਨ ਆਏ ਨੌਜਵਾਨਾਂ ਨੇ ਦੱਸਿਆ ਕਿ ਇਹ ਸਾਡੀ ਪਹਿਲੀ ਚੋਰੀ ਸੀ ਅਤੇ ਅਸੀਂ ਫੜੇ ਗਏ ਹਾਂ ਤੇ ਅਸੀਂ ਆਪਣੀ ਗਲਤੀ ਮੰਨਦੇ ਹਾਂ ਔਰ ਆਪਸ ਦੇ ਵਿੱਚ ਇੱਕ ਦੂਜੇ ਤੇ ਇਲਜ਼ਾਮ ਲਗਾਉਂਦੇ ਹੋਏ ਵੀ ਨਜ਼ਰ ਆਏ ਨੇ। ਉਧਰ ਦੂਜੇ ਪਾਸੇ ਇਸ ਸੰਬੰਧੀ ਜਸਪ੍ਰੀਤ ਨੇ ਦੱਸਿਆ ਹੈ ਕਿ ਆਪਣੇ ਦੋਸਤ ਨੂੰ ਉਹ ਗਰਾਊਂਡ ਵਿੱਚ ਲੈਣ ਆਏ ਸੀ ਤਾਂ ਉਹਨਾਂ ਨੇ ਦੇਖਿਆ ਅਤੇ ਸ਼ੱਕ ਹੋਇਆ ਕਿ ਐਕਟਿਵਾ ਤੇ ਚਾਬੀ ਲਗਾ ਰਹੇ ਸੀ ਤੇ ਅਸੀਂ ਇਹਨਾਂ ਨੂੰ ਮੌਕੇ ਤੇ ਫੜ ਲਿਆ ਅਤੇ ਇਹ ਦੋਨੋਂ ਨਸ਼ੇ ਵਿੱਚ ਧੁੱਤ ਹੋਏ ਸੀ ਤੇ ਜੇਕਰ ਅਸੀਂ ਮੌਕੇ ਤੇ ਨਾ ਆਉਂਦੇ ਤਾਂ ਇਹ ਐਕਟਿਵਾ ਲੈ ਕੇ ਭੱਜ ਵੀ ਸਕਦੇ ਸੀ, ਕਿਉਂਕਿ ਇਹਨਾਂ ਨੇ ਐਕਟਿਵਾ ਸਟਾਰਟ ਕਰ ਲਈ ਸੀ। ਉਹਨਾਂ ਨੇ ਇਹ ਮੰਗ ਕੀਤੀ ਹੈ ਕਿ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਚੋਰਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਉਧਰ ਇਸ ਮੌਕੇ ਤੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਅਸੀਂ ਦੋ ਚੋਰ ਗ੍ਰਿਫਤਾਰ ਕੀਤੇ ਨੇ ਤੇ ਅਸੀਂ ਇਹਨਾਂ ਤੇ ਬਣਦੀ ਕਾਰਵਾਈ ਕਰਾਂਗੇ।
ਕਿੱਥੇ ਰਹਿਣੇ ਹੋ?
ਮੈਂ ਸਰ ਜੀ ਉਹ ਰਹਿਣੀ ਆਪਣਾ ਚੌਧਰੀਆਂ ਪੁਲੀ ਤੇ ਜੀ, ਚੌਧਰੀ ਮਾਜਰਾ ਪੁਲੀ।
ਹੈਂ, ਕੀ ਖਾਧਾ ਹੋਇਆ
ਕੁਛ ਨਹੀਂ ਸਰ ਜੀ, ਜੀਭ ਵਾਲੀ ਗੋਲੀ ਜੀ, ਜਿਹੜੀ ਹਸਪਤਾਲ 'ਚ ਨਹੀਂ ਮਿਲਦੀ ਸਰ ਜੀ।
ਹੈ? ਨਹੀਂ, ਜੀਭ ਵਾਲੀ ਗੋਲੀ ਕਿੱਥੋਂ ਮਿਲਦੀ ਹੈ ਇਸ ਟਾਈਮ? ਕਿੱਥੋਂ ਮਿਲ ਗਈ ਜੀਭ ਵਾਲੀ ਗੋਲੀ?
ਸਰ ਜੀ ਸਵੇਰੇ ਹਸਪਤਾਲ 'ਚ ਮਿਲਦੀ ਆ ਜੀ।
ਨਹੀਂ, ਉਹ ਤਾਂ ਖੜ ਕੇ ਨਾਲ ਦੀ ਨਾਲ ਦਿੰਦੇ ਨੇ, ਨਾਲ ਦੀ ਨਾਲ ਖਾਣੀ ਪੈਂਦੀ ਆ।
ਨਾ ਸਰ, ਨਾ ਨਾ ਸਰ ਜੀ, ਹਫ਼ਤੇ ਦੇਣ ਲੱਗ ਗਏ ਸਰ ਜੀ।
ਨਹੀਂ, ਕਿੰਨੀ ਉਮਰ ਕਿੰਨੀ ਆ?
ਸਰ ਜੀ ਮੇਰੇ 27 ਸਾਲ।
27 ਸਾਲ ਚ ਕਿਹੜਾ ਨਸ਼ਾ ਕਰਦੇ ਜਿਹੜੀ ਜੀਭ ਵਾਲੀ ਗੋਲੀ ਖਾਣੀ ਪੈ ਗਈ ਤੁਹਾਨੂੰ?
ਸਰ ਜੀ ਪਹਿਲਾਂ ਮੈਂ ਸਰ ਜੀ ਦਾਰੂ ਪੀਣ ਲੱਗ ਗਿਆ ਜੀ ਵੱਧ ਜੀ।
ਨਹੀਂ, ਦਾਰੂ ਤੇ ਤਾਂ ਉਹ ਜੀਭ ਵਾਲੀ ਗੋਲੀ ਦਿੰਦੇ ਨਹੀਂ।
ਨਹੀਂ ਸਰ ਜੀ ਦਿੰਦੇ ਨੀ, ਤਿੰਨ ਚਾਰ ਮੁੰਡੇ ਨੇ ਹੋਰ ਲਾਈ ਸਰ ਜੀ।
ਹਾਂ, ਕਾਰਡ ਬਣਿਆ ਹੋਇਆ ਤੁਹਾਡਾ?
ਕਾਫੀ ਬੰਦੇ ਲੈ ਕੇ ਜਾਂਦੇ ਨੇ ਜੀ। ਹਾਂ ਜੀ, ਕਾਰਡ ਬਣੇ।
ਹਾਂਜੀ।
ਅੱਛਾ, ਤੇ ਹੁਣ ਇੱਥੇ ਕੀ ਕਰਦੇ ਸੀ?
ਉਰੇ ਹੁਣ
ਸਰ ਜੀ ਮੈਂ ਤਾਂ ਉਰੇ ਉਰੇ ਖੜ੍ਹ ਕੇ ਬੀੜੀ ਪੀ ਰਿਹਾ ਸਰ ਜੀ।
ਨਹੀਂ, ਬੀੜੀ ਨਹੀਂ, ਜਿਹੜਾ ਐਕਟਿਵਾ ਵਗੈਰਾ ਇੱਥੇ ਤੁਸੀਂ ਚਾਬੀ ਲਾ ਰਹੇ ਤੇ ਮੌਕੇ ਤੇ ਫੜਿਆ।
ਮੋਟਰਸਾਈਕਲਾਂ ਤੇ ਚਾਬੀ ਲਾ ਰਹੇ ਸੀ।
10 ਬਾਕੀ ਤੂੰ 10 ਬਾਕੀ।
ਨਹੀਂ, ਤੂੰ ਇਕੱਠੇ ਹੋ ਤੁਸੀਂ? ਇਕੱਠੇ ਹੋ ਤੁਸੀਂ?
ਹਾਂ ਮੇਰੇ ਨਾਲ ਹੀ ਆਇਆ ਸਰ ਜੀ।
ਨਹੀਂ, ਤੁਸੀਂ ਮੰਨਦੇ ਹੋ? ਆ ਕੀ ਨਾਮ ਆ?
ਗਲਤੀ ਹੋ ਗਈ ਸਾਡੇ ਤੋਂ, ਆ ਪਹਿਲੀ ਵਾਰ ਗਲਤੀ ਹੋ ਗਈ, ਅਸੀਂ ਮੰਨ ਰਹੇ ਹਾਂ।
ਕੀ ਚੋਰੀ ਕਰ ਰਹੇ ਸੀ?
ਹੈਲੋ ਹੈਲੋ ਹੈਲੋ, ਕੀ ਨਾਮ ਕੀ ਆ ਤੇਰਾ?
ਹੈ ਜੀ, ਐਕਟਿਵਾ ਕਰ ਰਹੇ ਸੀਗੇ, ਗਲਤੀ ਹੋ ਗਈ, ਮੰਨ ਰਹੇ ਹਾਂ ਜੀ, ਅੱਗੇ ਕਦੇ ਕਰੀਓ ਨਹੀਂ, ਨਾ ਸਾਨੂੰ
ਕੀ ਚੋਰੀ ਕਰ ਰਹੇ ਸੀ?
ਨਾਮ ਕੀ ਆ ਤੇਰਾ?
ਪਤਾ ਜੀ।
ਕਿੱਥੇ ਦਾ ਆ ਤੂੰ?
ਸਿੰਘ ਹੈ ਜੀ।
ਇੱਥੇ ਤੁਸੀਂ ਮੋਟਰਸਾਈਕਲ ਗਰਾਊਂਡ ਵਿੱਚ ਸੀ ਤੁਸੀਂ?
ਅਸੀਂ ਜਸਟ ਆਪਣੇ ਫਰੈਂਡ ਨੂੰ ਲੈਣ ਆਏ ਸੀ। ਅਸੀਂ ਅੰਦਰ ਵਗ ਗਏ, ਉਹ ਕਹਿੰਦੇ ਅੰਦਰ ਹੀ ਆ ਜਾਓ।
ਹਾਂ ਹਾਂ
ਅਤੇ ਅਸੀਂ ਜਦ ਦੇਖਿਆ, ਚਲੋ ਕਹਿੰਦਾ 2 ਮਿੰਟ ਦੇ ਲਈ ਆ ਰਹੇ ਮੈਂ, ਤੁਸੀਂ ਇੱਥੇ ਬੈਠੋ ਪੌੜੀਆਂ 'ਚ। ਅਸੀਂ ਦੇਖ ਰਹੇ ਇਹ ਸਾਧ ਨੂੰ ਚਾਬੀ ਲਾ ਰਹੇ ਸੀ, ਸਾਨੂੰ ਗੜਬੜ ਲੱਗੀ। ਅਸੀਂ ਜਦ ਦੇਖਣ ਲੱਗੇ, ਇਹਨਾਂ ਨੇ ਕੁਦਰਤੀ ਮੇਰੀ ਐਕਟਿਵਾ ਨੂੰ ਚਾਬੀ ਲਾ ਲਈ ਜੀ, ਲਾਉਣ ਲੱਗੇ ਸੀ।
ਹਾਂ,
ਅਸੀਂ ਫੇਰ ਵੀ ਅਣਦੇਖਿਆ ਕਰਤਾ। ਫਿਰ ਦੂਏ ਬਾਈਕਲ ਨੂੰ ਕਰਨ ਲੱਗੇ, ਇਹ ਲੈ ਕੇ ਭੱਜਣ ਲੱਗੇ ਸੀ।
ਐਕਟਿਵਾ।
ਹਾਂਜੀ, ਐਕਟਿਵਾ 'ਤੇ ਕੁਛ ਹੋਰ ਐਕਟਿਵਾ ਮੋਟਰਸਾਈਕਲ ਵੀ ਸੀ ਨਾਲ ਇਹਨਾਂ ਦਾ, ਆਪਣੀ ਮੋਟਰਸਾਈਕਲ ਨਾਲ ਲੈ ਕੇ ਭੱਜਣ ਲੱਗੇ ਸੀ। ਜਦ ਨੂੰ ਫਰੈਂਡ ਹੈ, ਫਰੈਂਡ ਨੇ ਜਾ ਕੇ ਇਹਨਾਂ ਨੂੰ ਫੜਿਆ ਅਤੇ ਦੂਏ ਫਰੈਂਡ ਨਾਲ ਦੇ ਮੈਂ ਆ ਗਿਆ। ਇਹਨਾਂ ਦੀ ਬੜੀ ਮਾਰ ਪਈ ਇਹਨਾਂ ਦੇ। ਤਾਂ
ਤੁਸੀਂ ਕੀ ਮੰਗ ਕਰਦੇ ਹੋ ਇਹਨਾਂ ਦੇ ਖਿਲਾਫ ਹੁਣ?
ਬਸ ਜੀ ਇਹੀ ਚਾਹੁੰਦੇ ਹੁਣ ਦੇਖ ਲਓ ਤੁਸੀਂ, ਲੱਖ ਲੱਖ ਰੁਪਏ ਦਾ ਵਾਹੀਕਲ ਹੀ ਹਰੇਕ ਦਾ, ਹਫ਼ਤੇ 'ਚ ਇੱਕ ਨਾ ਇੱਕ ਅੱਧਾ ਉਰੇ ਵਾਹੀਕਲ ਚੱਕਿਆ ਜਾਂਦਾ।
ਇੱਥੋਂ ਤਾਂ ਕਾਫੀ ਚੱਕੇ ਗਏ ਇਹ ਏਰੀਏ ਚੋਂ।
ਹਾਂਜੀ ਹਾਂਜੀ, ਤਾਂ ਹੀ ਕਹਿ ਰਹੇ ਜੀ, ਇੱਥੋਂ ਹਫ਼ਤੇ 'ਚ ਇੱਕ ਘੱਟੋ ਘੱਟ ਇੱਕ ਵਾਹੀਕਲ ਦਾ ਚੱਕਿਆ ਜਾਂਦਾ ਜੀ।
ਹੂੰ ਹੂੰ
ਵੱਧ ਬੇਸ਼ੱਕ ਹੋ ਜਾਣਾ, ਇੱਕ ਤਾਂ ਘੱਟੋ ਘੱਟ ਚੱਕਿਆ ਜਾਂਦਾ ਜੀ।
ਇਹਨਾਂ ਦਾ ਕੀ ਨਸ਼ਾ ਕੀਤਾ ਹੋਇਆ ਤੁਸੀਂ ਵੀ ਦੇਖਿਆ ਹੋਣਾ, ਸੁੱਧ ਬੁੱਧ ਤਾਂ ਹੈ ਹੀ ਨਹੀਂ ਇਹਨਾਂ ਦੀ।
ਪਤਾ ਨਹੀਂ ਜੀ, ਐਂ ਹੈ ਹੀ ਨਹੀਂ ਜੀ। ਆਹ ਦੇਖੋ ਹੱਥ ਬੰਨ ਰਹੇ ਨੇ।
ਹੂੰ
ਆ ਸਰ ਜੀ ਅੱਗੇ 2 ਵਜੇ ਤੱਕ,
ਅੱਗੇ ਤੋਂ ਕਹਿੰਦੇ ਨਹੀਂ ਹੋਊਗਾ।
ਹਾਂ।
ਵਜੇ ਤੱਕ ਵੀ ਨਹੀਂ ਆਉਣੀ ਜੀ।
ਇਹਦਾ ਪੁਲਿਸ ਪ੍ਰਸ਼ਾਸਨ ਤੋਂ ਮੰਗਦੇ ਜੀ ਇਨਸਾਫ।
ਹੋਰ ਸਰ ਜੋ ਕਰਿਆ।
ਚੋਰ ਫੜੇ ਨੇ, ਹੁਣ ਕੀ ਕਾਰਵਾਈ ਹੋਊਗੀ? ਇਹ ਲਗਾਤਾਰ ਮੋਟਰਸਾਈਕਲ ਵਿੱਚ ਨੇ।
ਇਹਨੂੰ ਥਾਣੇ ਲੈ ਜਾਂਦੇ ਆ ਜੀ। ਥਾਣੇ ਲਿਜਾ ਕੇ ਦੇਖਦੇ ਹਾਂ, ਵੈਰੀਫਾਈ ਕਰਦੇ ਆ ਉਹਨਾਂ ਦਾ, ਠੀਕ ਹੈ ਨਾ?
ਹੂੰ।
ਫਿਰ ਉਹ ਜੋ ਕਾਰਵਾਈ ਬਣੂਗੀ ਕਰਾਂਗੇ ਉਹਨਾਂ ਖਿਲਾਫ।
ਕਿੰਨੇ ਜਣੇ ਨੇ ਜੀ ਇਹ?
ਦੋ ਜਣੇ ਨੇ, ਦੇਖਦੇ ਜਾਂਦੇ ਹਾਂ ਥਾਣੇ ਜੋ, ਠੀਕ ਹੈ ਨਾ? ਇਹਨੇ ਕਾਰਵਾਈ ਕਰਦੇ, ਬਣਦੀ ਕਾਰਵਾਈ ਕਰਾਂਗੇ।
Tej Channel ਦੇ ਲਈ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।